ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਸਰ? ਕੌਂਸਲਰ ਸਾਹਿਬ ਬਣੇ ਨੇ ਸਰ, ਅੱਜ ਤੁਹਾਡਾ ਪ੍ਰੋਗਰਾਮ ਨਵੇਂ ਸਾਲ ਦਾ ਕਰਵਾਇਆ ਗਿਆ ਗੁਰਮੀਤ ਸਿੰਘ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਭ ਲੋਕਾਂ ਨੂੰ ਨਵੇਂ ਸਾਲ ਦੀ ਮੁਬਾਰਕ ਦੇਣੀ ਚਾਹੁੰਦਾ, ਉਹਨਾਂ ਦੇ ਚੰਗੀ ਸਿਹਤ ਦੀ, ਚੰਗੇ ਭਵਿੱਖ ਦੀ ਆਪਣਾ ਕਾਮਨਾ ਕਰਦਾ। ਦੂਸਰਾ, ਅੱਜ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਗੁਰਮੀਤ ਸਿੰਘ ਮੁੰਡੀਆ ਜੀ ਨੇ ਕਿ ਆਪਣੀ ਜਿੱਤ ਦੀ ਪਾਰਟੀ ਜਾਂ ਜਿੱਤ ਦਾ ਖੁਸ਼ੀ ਆਪਣੇ ਘਰ ਨਹੀਂ ਮਨਾਈ, ਗੁਰੂ ਗ੍ਰੰਥ ਸਾਹਿਬ ਦੀ ਟੇਕ ਲੈ ਕੇ ਗੁਰਦੁਆਰਾ ਸਾਹਿਬ 'ਚ ਮਨਾਈ ਆ ਤੇ ਬਹੁਤ ਉਹਨਾਂ ਨੂੰ ਵੀ ਵਧਾਈ ਦਿੰਦਾ, ਉਹਨਾਂ ਦੇ ਪਰਿਵਾਰ ਨੂੰ। ਕਮਲਜੀਤ ਸਿੰਘ ਬੋਪਾਰਾਏ ਜੀ ਦੀ ਪਤਨੀ ਜਿੱਤੇ ਆ, ਉਹਨਾਂ ਨੂੰ ਵੀ ਵਧਾਈ ਦਿੰਦਾ। ਸੌਰੀ। ਤੇ ਬਹੁਤ ਖੁਸ਼ੀ ਦਾ ਦਿਹਾੜਾ ਔਰ ਕਈ ਜਗ੍ਹਾ ਕਾਂਗਰਸ ਪਹਿਲੀ ਵਾਰ ਜਿੱਤੀ ਆ। ਦੇਖੋ, ਆ ਮੇਰੇ ਨਾਲ ਦੋਵੇਂ ਲੀਡਰ ਖੜੇ ਆ ਇਹਨਾਂ ਦੋਵਾਂ ਦਾ ਬਹੁਤ ਵੱਡਾ ਯੋਗਦਾਨ ਆ, ਮੇਜਰ ਸਿੰਘ ਮੁੱਲਾਪੁਰ ਸਾਡੇ ਜ਼ਿਲ੍ਹਾ ਪ੍ਰਧਾਨ ਦਾ ਔਰ ਵਿਕਰਮ ਬਾਜਵਾ ਜੀ ਦਾ।
ਜੀ।
ਇਹਨਾਂ ਨੂੰ ਵੀ ਬਹੁਤ ਵਧਾਈ ਦੇਣਾ ਚਾਹੁੰਦਾ।
ਕਿਸ ਤਰ੍ਹਾਂ ਦੇਖਦੇ ਹੋ ਸਰ, ਇੱਕ ਪਾਸੇ ਸੋਗ ਮਨਾ ਰਹੇ ਮਨਮੋਹਨ ਸਿੰਘ ਦਾ, ਕੱਲ ਸਰ ਦਲਜੀਤ ਦੋਸਾਂਝ ਦਾ ਸ਼ੋਅ ਸੀਗਾ ਕਾਂਗਰਸ ਨਾਲੇ ਪਾਰਟੀ ਦੇ ਸਰ।
ਹਾਂਜੀ।
ਮੈਂ ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ?
ਕਿਸ ਚੀਜ਼ ਨੂੰ?
ਦਲਜੀਤ ਦੋਸਾਂਝ ਦਾ ਸਰ ਕੱਲ ਇੱਕ ਪਾਸੇ ਅਫਸੋਸ ਮਨਾ ਰਹੇ ਆ, ਕਿਸੇ ਨੇ ਸਰ ਗੱਲਬਾਤ ਨਹੀਂ ਕੀਤੀ ਗਈ ਕਾਂਗਰਸ ਪਾਰਟੀ ਨੇ, ਬਾਕੀ ਸਾਰੇ ਵਿਰੋਧੀ ਕਰ ਰਹੇ ਸ਼ੋਅ ਨੂੰ ਲੈ ਕੇ।
ਕਿੱਥੇ? ਉਹ ਮੈਨੂੰ ਨਹੀਂ ਦਲਜੀਤ ਦੋਸਾਂਝ ਦਾ ਕੁਝ ਪਤਾ।
ਸਰ ਕੱਲ ਸ਼ੋਅ ਹੋ ਕੇ ਹਟਾ, ਤੁਹਾਨੂੰ ਨਹੀਂ ਸਰ।
ਕਿੱਥੇ? ਕਿੱਥੇ?
PAU sir.
ਫਿਰ ਮੈਨੂੰ ਨਹੀਂ ਪਤਾ ਲੁਧਿਆਣੇ ਦਾ। ਮੈਨੂੰ ਨਹੀਂ, ਕਰਨਾ ਨਹੀਂ ਸੀ ਚਾਹੀਦਾ।
ਮੇਅਰ ਦਾ ਕਿਸ ਤਰ੍ਹਾਂ ਦੇਖਦੇ ਹੋ ਸਰ?
ਸਰਦਾਰ ਮਨਮੋਹਨ ਸਿੰਘ ਬਹੁਤ ਵੱਡੇ ਇਨਸਾਨ ਨੇ, ਉਹ ਮੁਲਕ ਦੇ ਲੈਵਲ ਦੇ ਨਹੀਂ, ਇੰਟਰਨੈਸ਼ਨਲ ਲੈਵਲ ਦੇ ਇਨਸਾਨ ਸਨ ਔਰ ਇਕਨੋਮਿਸਟ ਸਨ। ਉਹ ਮੁਲਕ ਨੂੰ ਨਵੀਂ ਲੀਹ ਪਾ ਕੇ ਗਏ। ਅੱਜ ਜੋ ਕੁਝ ਮੁਲਕ 'ਚ ਹੋ ਰਿਹਾ, ਜਿੰਨੀਆਂ ਗੱਲਾਂ ਆਪਾਂ ਕਹਿ ਰਹੇ ਹਾਂ ਕਿ ਹਿੰਦੁਸਤਾਨ ਤੀਸਰੀ ਪਾਵਰ ਆ, ਚੌਥੀ ਪਾਵਰ ਆ, ਉਹ ਸਾਰਾ ਕੁਝ ਡਾਕਟਰ ਮਨਮੋਹਨ ਸਿੰਘ ਕਰਕੇ ਹੋਇਆ ਤੇ ਉਹਨਾਂ ਨੂੰ 3 ਤਰੀਕ ਤੱਕ, ਜਦੋਂ ਤੱਕ ਉਹਨਾਂ ਦਾ ਅਖੰਡ ਪਾਠ ਦਾ ਭੋਗ ਨਹੀਂ ਹੋ ਜਾਂਦਾ, ਉਦੋਂ ਤੱਕ ਕੋਈ ਐਂਟਰਟੇਨਮੈਂਟ ਵਾਲਾ ਪ੍ਰੋਗਰਾਮ ਤਾਂ ਹੋਣਾ ਨਹੀਂ ਚਾਹੀਦਾ।
ਜੀ।
ਮੈਨੂੰ ਪਤਾ ਨਹੀਂ ਸੀ PAU 'ਚ ਕੋਈ ਪ੍ਰੋਗਰਾਮ ਹੋਇਆ, ਪਰ ਉਹ ਚੰਗੀ ਗੱਲ ਨਹੀਂ ਹੋਈ। ਜਿਹਨੇ ਵੀ ਕਰਾਇਆ ਉਹਨੇ ਕੋਈ ਅੱਛੀ ਗੱਲ ਨਹੀਂ ਕੀਤੀ।
ਸਰ, ਕਿਸ ਤਰ੍ਹਾਂ ਮੇਅਰ ਕਿੱਦਾਂ ਦੇਖਦੇ ਹੋ ਸਰ?
ਕਿੱਥੋਂ ਦਾ?
ਲੁਧਿਆਣੇ ਦਾ ਸਰ।
ਲੁਧਿਆਣੇ ਦਾ ਤਾਂ ਅਜੇ ਮੇਰੇ ਖਿਆਲ ਚੱਲ ਰਹੀ ਆ, ਕਿਸੇ ਪਾਰਟੀ ਕੋਲ ਕੋਈ ਮੈਜੋਰਿਟੀ ਤਾਂ ਹੈ ਨਹੀਂ ਆ। ਸਰਕਾਰ ਵਾਲੇ ਹੱਥ ਪੈਰ ਜੋੜ ਕੇ ਤੋੜਨਾ ਚਾਹੁੰਦੇ ਆ, ਪਰ ਮੇਰਾ ਖਿਆਲ ਉਹਨਾਂ ਦੀ ਗੱਲ ਨਹੀਂ ਬਣ ਰਹੀ ਆ। ਦੇਖਦੇ ਆ ਕੀ ਬਣਦਾ।
ਸਰ, ਗੱਠਜੋੜ ਬੀਜੇਪੀ ਨਾਲ ਹੋਊਗਾ ਤੁਹਾਡਾ?
ਹੈਂ?
ਬੀਜੇਪੀ ਨਾਲ ਗੱਠਜੋੜ ਹੋਊਗਾ?
ਸਾਡਾ ਬੀਜੇਪੀ ਨਾਲ ਕਿਵੇਂ ਹੋ ਸਕਦਾ ਭਾਈ?
ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਹੜੇ ਅੱਜ ਵੱਡੀ ਗਿਣਤੀ ਵਿੱਚ ਸਰ ਗੁਰਮੀਤ ਸਿੰਘ ਕੁਲਾਰ ਪਹੁੰਚੇ?
ਅੱਜ ਮੁੰਡੀਆਂ ਸਾਹਿਬ ਦੀ ਬਹੁਤ ਵੱਡੀ ਜਿੱਤ ਹੋਈ ਹੈ ਇੱਥੋਂ, ਕਿਉਂਕਿ ਬਹੁਤ ਜ਼ਿਆਦਾ ਧੱਕੇਸ਼ਾਹੀਆਂ ਇੱਥੇ ਹੋਈਆਂ। ਇੱਥੇ ਦਾ ਐਮਐਲਏ, ਇੱਥੇ ਦਾ ਮੰਤਰੀ, ਸਰਕਾਰ ਨੇ ਬਹੁਤ ਧੱਕੇਸ਼ਾਹੀਆਂ ਕੀਤੀਆਂ। ਉਸ ਦੇ ਬਾਵਜੂਦ ਅੱਜ ਸਾਡਾ ਗੁਰਮੀਤ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਕੇ ਕੌਂਸਲਰ ਬਣਿਆ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਗੋਂ ਵੀ ਜਿਹੜੇ ਕੰਮ ਹੈ ਉਹ ਹੋ ਸਕਣ?
ਬਿਲਕੁਲ ਹੋਣਗੇ ਕੰਮ, ਅੱਗੇ ਵੀ ਕੰਮ ਹੁੰਦੇ ਨੇ। ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਖੜੇ ਨੇ, ਡਾਕਟਰ ਸਾਹਿਬ, ਕੋਈ ਚੀਜ਼ ਦੀ ਘਾਟ ਆਉਣ ਨਹੀਂ ਦਿੰਦੇ। ਪਹਿਲਾਂ ਵੀ ਅਸੀਂ ਇੱਥੇ ਮੰਗ ਸੀਗੀ ਪਿੰਡ ਦੀ, ਉਹ ਵੀ ਪੂਰੀ ਕੀਤੀ ਹੈ। ਔਰ ਹੁਣ ਵੀ ਆਉਣ ਵਾਲੇ ਸਮੇਂ 'ਚ ਕੋਈ ਵੀ ਜਿਹੜੀ ਇਸ ਕਲੋਨੀਆਂ ਦੀ, ਇਸ ਨਗਰ ਦੀ ਮੰਗ ਹੋਊਗੀ, ਉਹ ਪੂਰੀ ਕਰਾਂਗੇ ਅਸੀਂ।
ਸਰ, ਆਮ ਆਦਮੀ ਪਾਰਟੀ ਸਰ 1000 ਮਹਿਲਾਵਾਂ ਨੂੰ ਕਿਹਾ ਜੀ 25 ਨੂੰ ਪੈਨਸ਼ਨ ਕਿਹਾ ਸੀ, ਉਹ ਝੂਠੇ ਲਾਰੇ ਫਿਰ ਵੀ ਲਾ ਰਹੀ ਹੈ ਜੀ, ਕਿਸ ਤਰ੍ਹਾਂ ਦੇ?
ਲਾਰੇ ਲਾਉਂਦੀ ਸੀ। ਆਹ ਦੇਖ ਲਿਆ ਨਾ, ਕਾਰਪੋਰੇਸ਼ਨਾਂ 'ਚ ਲੋਕਾਂ ਨੇ ਇਹਨਾਂ ਦਾ ਜਲੂਸ ਕੱਢਤਾ ਧੱਕੇ ਨਾਲ, ਕਿਸੇ ਦੀਆਂ ਵੋਟਾਂ ਕੱਟ, ਕਿਸੇ ਦੇ ਪੇਪਰ ਰਿਜੈਕਟ ਕਰਾ ਕੇ ਤਾਂ ਇਹ 40 ਦੇ ਕਰੀਬ ਪਹੁੰਚੇ ਨੇ। ਅੱਜ ਮੇਅਰ ਨਹੀਂ ਬਣ ਰਿਹਾ, ਤਰਲੇ ਕੱਢਦੇ ਫਿਰਦੇ ਲੋਕਾਂ ਦੇ। ਅੱਜ ਇਹ ਹਾਲਤ ਅੱਜ ਆਮ ਪਾਰਟੀ ਸਰਕਾਰ ਦੀ ਹੋਈ ਹੋਈ ਹੈ।
ਠੀਕ ਹੈ, ਠੀਕ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਜ ਵੱਡੀ ਗਿਣਤੀ ਵਿੱਚ ਸਰ ਇਕੱਠੇ ਹੋਏ ਨੇ ਨਵੇਂ ਸਾਲ ਦੇ ਲੋਕ ਸਰ, ਉਹ ਵੀ ਗੁਰਦੁਆਰੇ ਸਰ ਮਨਾਇਆ ਜਾ ਰਿਹਾ ਪ੍ਰੋਗਰਾਮ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਹਿਲਾਂ ਤਾਂ ਉਸ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਆ, ਜਿਨ੍ਹਾਂ ਨੇ ਨਵੇਂ ਸਾਲ ਦੀਆਂ ਖੁਸ਼ੀਆਂ ਦਿੱਤੀਆਂ ਨੇ ਤੇ ਸਾਡੇ ਨਗਰ ਨੂੰ ਤੇ ਇਲਾਕਾ ਨਿਵਾਸੀਆਂ ਨੂੰ, ਕਲੋਨੀਆਂ ਨਿਵਾਸੀਆਂ ਨੂੰ, ਸਾਰਿਆਂ ਨੂੰ ਇੱਕ ਨਵੇਂ ਸਾਲ ਦੇ ਵਿੱਚ ਕੌਂਸਲਰ ਮਿਲੇ ਨੇ ਉਹ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਤੇ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਖਾਲਸਾ ਗੁਰਦੁਆਰਾ ਸਾਹਿਬ ਮੁੰਡੀਆਂ ਕਲਾਂ ਵਿਖੇ ਇਲਾਕੇ ਦੇ ਉਹ ਸਮੂਹ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਨ ਵਾਸਤੇ ਤੇ ਉਹਨਾਂ ਨੂੰ ਜੋ ਲੋਹ ਲੰਗਰ ਗੁਰੂ ਸਾਹਿਬ ਦੇ ਨੇ ਉਹ ਛਕਾਉਣ ਵਾਸਤੇ।
ਜੀ।
ਕਿਉਂ ਜਿੱਤਣ ਤੋਂ ਬਾਅਦ ਆਮ ਲੋਕਾਂ ਦੀ ਫਿਤਰਤ ਹੁੰਦੀ ਆ ਕਿ ਆਪਣੇ ਘਰਾਂ 'ਚ ਵੜ ਜਾਂਦੇ ਨੇ ਤੇ ਖਰਚਿਆਂ ਤੋਂ ਗੁਰੇਜ਼ ਕਰਦੇ ਨੇ, ਲੇਕਿਨ ਆਪਣੀ ਗੁਰੂ ਸਾਹਿਬ ਦੀ ਕਿਰਪਾ ਅਨੁਸਾਰ ਵੀ ਜੋ ਗੁਰੂ ਸਾਹਿਬ ਦੇ ਲੰਗਰ ਨੇ, ਖੁੱਲ੍ਹੇ ਭੰਡਾਰੇ ਚੱਲੇ ਨੇ ਅੱਜ ਤੇ ਹਜ਼ਾਰਾਂ ਲੋਕ ਛਕ ਕੇ ਜਾ ਰਹੇ ਨੇ ਤੇ ਸੰਗਤ ਦੇ ਰੂਪ 'ਚ ਇਹ ਸਾਰਾ ਇਹਨਾਂ ਦਾ ਦੇਣ ਹੈ ਤੇ ਇਹਨਾਂ ਦੀ ਧੰਨਵਾਦ ਕਰਦਾ ਮੈਂ ਸਾਰੇ ਸਾਥੀਆਂ ਦਾ, ਜਿੱਥੇ ਸਰ ਕਮਲਜੀਤ ਸਿੰਘ ਬੋਪਾਰਾਏ ਜੀ ਪਹੁੰਚੇ ਨੇ, ਜੋ ਸਾਡੇ ਢੰਡਾਰੀ ਤੋਂ ਕੌਂਸਲਰ ਚੁਣੇ ਗਏ ਨੇ, ਇਹਨਾਂ ਦੇ ਧਰਮ ਪਤਨੀ। ਹਾਂਜੀ, ਤੇ ਸਾਰੇ ਹੀ ਸਾਥੀ ਮੇਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਮੰਦਿਰ ਕਮੇਟੀਆਂ, ਮਹੱਲਿਆਂ ਦੇ ਪ੍ਰਧਾਨ ਸਾਹਿਬਾਨ, ਉਹ ਪਿੰਡ ਦੇ ਸਮੁੱਚੇ ਨਗਰ ਨੇ ਇੱਕ ਹੋ ਕੇ ਸਾਰਿਆਂ ਨੇ ਜਤਾਇਆ, ਵਿਸ਼ਵਾਸ ਜਤਾਇਆ ਮੇਰੇ ਦੇ ਵਿੱਚ। ਮੈਂ ਉਹਨਾਂ ਦੇ ਵਿਸ਼ਵਾਸ ਤੇ ਹਮੇਸ਼ਾ ਹੀ ਕਾਇਮ ਰਹਾਂਗਾ ਔਰ ਉਹਨਾਂ ਦੇ ਜੋ ਵਿਕਾਸ ਕਾਰਜ ਨੇ, ਉਹਨਾਂ ਦੀ ਜੋ ਰੁਕੀ ਗੱਡੀ ਆ, ਉਸ ਨੂੰ ਲੀਹ ਤੇ ਚੜਾਉਣ ਵਾਸਤੇ ਪੂਰੇ ਤਨਦੇਹੀ ਨਾਲ, ਤਨ ਮਨ ਧਨ ਨਾਲ ਇਸ ਇਲਾਕੇ ਦੀ ਸੇਵਾ ਕਰਾਂਗੇ। ਸੋ ਸਮੁੱਚੇ ਸਾਥੀਆਂ ਦਾ, ਮੀਡੀਆ ਵਾਲੇ ਵੀਰਾਂ ਦਾ ਤੇ ਪਹੁੰਚੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੀਤ ਸਿੰਘ ਮੁੰਡੀਆਂ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਇਹ ਇਲੈਕਸ਼ਨ ਲੜ ਕੇ ਕੌਂਸਲਰ ਬਣੇ ਨੇ, ਉਸ ਖੁਸ਼ੀ ਦੇ ਵਿੱਚ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ।
ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਜਦੋਂ ਇਕੱਠ ਕਰਿਆ, ਮੈਂ ਵੀ ਕਿਹਾ।
ਜਿੱਤ ਨਾਲੋਂ ਜ਼ਿਆਦਾ ਜਿਹੜਾ ਤੁਸੀਂ ਗੁਰੂ ਸਾਹਿਬ ਦੇ ਦਰਬਾਰ 'ਚ ਆ ਕੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਭੋਗ ਪਾ ਕੇ ਔਰ ਆਪਣੀ ਜਿੱਤ ਦੀ ਅੱਜ ਸ਼ੁਰੂਆਤ ਕਰ ਰਹੇ ਹੋ, ਮੇਰੇ ਖਿਆਲ ਤੁਸੀਂ ਇਸ ਗੱਲ ਲਈ ਬਹੁਤ ਵੱਡੇ ਵਧਾਈ ਦੇ ਪਾਤਰ ਹੋ, ਕਿਉਂਕਿ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਮੰਨਣ ਵਾਲੇ ਲੋਕ ਆ।
ਕਿ ਤੁਹਾਡਾ ਧੰਨਵਾਦ ਕਰ ਸਕੀਏ। ਸਭ ਤੋਂ ਪਹਿਲਾਂ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਓਟ ਆਸਰੇ ਸਦਕਾ ਇਹ ਜਿੱਤ ਸੰਗਤ ਨੂੰ ਮਿਲੀ। ਹਾਈ ਕਮਾਂਡ ਦਾ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦਾ, ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਉੱਥੇ ਹੀ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਰਦਾਰ ਬਿਕਰਮ ਸਿੰਘ ਬਾਜਵਾ ਜੀ ਦਾ, ਜੋ ਸਾਡੇ ਹਲਕਾ ਇੰਚਾਰਜ ਨੇ ਕਾਂਗਰਸ ਕਮੇਟੀ ਦੇ ਸਾਹਨੇਵਾਲ ਹਲਕੇ ਦੇ।